ਬਾਤਾਂ ਮੋਹਨ ਸਿੰਘ ਕੀਆਂ ਗਦ ਪ੍ਰਵਾਹ ਪੁਸਤਕ ਦੇ ਵਿੱਚ ਸ਼ਾਮਲ ਰੇਖਾ ਚਿੱਤਰ ਹੈ, ਜਿਹੜਾ ਕਿ ਕੁਲਬੀਰ ਸਿੰਘ ਕਾਂਗ ਦਾ ਲਿਖਿਆ ਹੈ। ਅਸੀਂ ਸਭ ਜਾਣਦੇ ਹਾਂ ਕਿ ਬਾਤਾਂ ਮੋਹਨ ਸਿੰਘ ਕੀਆਂ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀ ਦੇ ਬਾਰੇ 'ਚ ਜਾਣਕਾਰੀ ਦਿੱਤੀ ਗਈ ਹੈ। ਪ੍ਰੋਫੈਸਰ ਮੋਹਨ ਸਿੰਘ ਪੰਜਾਬੀ ਦੇ ਬਹੁਤ ਹੀ ਵਧੀਆ ਕਵੀ ਸਨ, ਜਿਨ੍ਹਾਂ ਨੇ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ, ਪੰਜ ਦਰਿਆ ਮੈਗਜ਼ੀਨ ਵੀ ਕੱਢਿਆ, ਉਹਨਾਂ ਬਾਰੇ ਜਾਣਕਾਰੀ ਹੈ। ਔਰ ਹਰਫ ਪੰਜਾਬੀ ਨਾਲ ਜੁੜੇ ਵਿਦਿਆਰਥੀਆਂ ਦਾ ਸਵਾਗਤ ਹੈ। ਪਿਆਰੇ ਵਿਦਿਆਰਥੀਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹ ਪ੍ਰਸ਼ਨ ਤੁਹਾਨੂੰ ਵੀਹ ਅੰਕਾਂ ਦੇ ਅਨੁਸਾਰ ਪੁੱਛਿਆ ਜਾ ਸਕਦਾ ਹੈ ਕਿ ਮੋਹਨ ਸਿੰਘ ਬਾਤਾਂ ਮੋਹਨ ਸਿੰਘ ਕੀਆਂ ਦਾ ਵਿਸ਼ਾ ਵਸਤੂ ਲਿਖੋ। ਤੇ ਵਿਸ਼ਾ ਲਿਖਦੇ ਵਕਤ ਤੁਸੀਂ ਇਸ ਚੀਜ਼ ਦਾ ਬਿਲਕੁਲ ਖਿਆਲ ਰੱਖਣਾ ਕਿ ਵਿਸ਼ਾ ਜਿਹੜਾ ਹੈ ਲਗਭਗ ਚਾਰ ਤੋਂ ਪੰਜ ਪੰਨਿਆਂ 'ਚ ਲਿਖਣਾ ਹੈ ਤੇ ਇਸ ਦੇ ਵਿੱਚ ਜੋ ਵੀ ਲੈਸਨ ਦੇ ਵਿੱਚ ਕੁਲਬੀਰ ਸਿੰਘ ਕਾਂਗ ਜੀ ਨੇ ਲਿਖਿਆ ਹੈ, ਤੁਸੀਂ ਉਸ ਨੂੰ ਆਪਣੇ ਸ਼ਬਦਾਂ 'ਚ ਲਿਖਣਾ ਤੇ ਇਸ ਵੀਡੀਓ ਦੀ ਮਦਦ ਨਾਲ ਤੁਸੀਂ ਅਜਿਹਾ ਕਰ ਸਕਦੇ ਹੋ। ਪ੍ਰੋਫੈਸਰ ਮੋਹਨ ਸਿੰਘ ਬਾਰੇ ਲਿਖਿਆ ਰੇਖਾ ਚਿੱਤਰ ਬਾਤਾਂ ਮੋਹਨ ਸਿੰਘ ਕੀਆਂ ਕੁਲਬੀਰ ਸਿੰਘ ਕਾਂਗ ਦਾ ਲਿਖਿਆ ਹੈ। ਕੁਲਬੀਰ ਸਿੰਘ ਕਾਂਗ ਖੁਦ ਵੀ ਇੱਕ ਕਾਲਜ ਅਧਿਆਪਕ ਰਹੇ ਹਨ। ਉਹਨਾਂ ਦਾ ਪ੍ਰੋਫੈਸਰ ਮੋਹਨ ਸਿੰਘ ਨਾਲ ਰਿਸ਼ਤਾ ਇੱਕ ਅਧਿਆਪਕ ਦੇ ਤੌਰ ਤੇ ਤੇ ਇੱਕ ਸਾਹਿਤਕਾਰ ਦੇ ਤੌਰ ਤੇ ਕਾਇਮ ਰਿਹਾ। ਉਹ ਆਪਣੇ ਬੀਤੇ ਸਮੇਂ ਦਾ ਵੀ ਨਾਲ-ਨਾਲ ਵਰਣਨ ਕਰਦੇ ਹਨ ਤੇ ਦੱਸਦੇ ਹਨ ਕਿ ਉਹਨਾਂ ਦਾ ਮੋਹਨ ਸਿੰਘ ਦੇ ਨਾਲ ਕਾਫੀ ਜ਼ਿਆਦਾ ਵਾਸਤਾ ਪੈਂਦਾ ਰਿਹਾ ਤੇ ਸਾਨੂੰ ਕੁਲਬੀਰ ਸਿੰਘ ਕਾਂਗ ਦੀ ਬਹੁਤ ਜ਼ਿਆਦਾ ਜਾਣਕਾਰੀ ਵੀ ਨਾਲ-ਨਾਲ ਮਿਲਦੀ ਹੈ। ਰੇਖਾ ਚਿੱਤਰ ਇੱਕ ਅਜਿਹਾ ਸਾਹਿਤ ਰੂਪ ਹੁੰਦਾ ਹੈ ਜਿਸ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਜਾਣਕਾਰੀ ਸਾਨੂੰ ਉਸ ਦੀਆਂ ਜੀਵਨ ਦੀਆਂ ਕੁਝ ਚੋਣਵੀਆਂ ਘਟਨਾਵਾਂ ਦੇ ਮਾਧਿਅਮ ਰਾਹੀਂ ਲੇਖਕ ਦਿੰਦਾ ਹੈ। ਸੋ ਇਹ ਰੇਖਾ ਚਿੱਤਰ ਦੇ ਵਿੱਚ ਕੁਲਬੀਰ ਸਿੰਘ ਕਾਂਗ ਨੇ ਦੱਸਿਆ ਹੈ ਕਿ ਪ੍ਰੋਫੈਸਰ ਮੋਹਨ ਸਿੰਘ ਇੱਕ ਕਰਮਸ਼ੀਲ ਮਨੁੱਖ ਸੀ। ਉਹ ਕੇਵਲ ਸੋਫੇ ਤੇ ਬੈਠ ਕੇ ਕਵਿਤਾ ਲਿਖਣ ਵਾਲਿਆਂ ਵਿੱਚੋਂ ਨਹੀਂ ਸਨ, ਸਗੋਂ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਵੀ ਬਹੁਤ ਸਾਰੇ ਸਾਹਿਤਿਕ ਅਤੇ ਸਮਾਜਵਾਦੀ ਸੰਸਥਾਵਾਂ ਦੇ ਮੈਂਬਰ ਦੇ ਤੌਰ ਤੇ ਕਾਰਜ ਕੀਤੇ ਤੇ ਅਮਨ ਸੰਸਥਾਵਾਂ ਨਾਲ ਜੁੜੇ ਰਹੇ। ਲੇਖਕ ਉਹਨਾਂ ਨੂੰ ਪਹਿਲੀ ਵਾਰ ਉੱਨੀ ਸੌ ਬਵੰਜਾ ਤਰਵੰਜਾ 'ਚ ਮਿਲਿਆ, ਜਦੋਂ ਉਹ ਕਿਸੇ ਸਾਹਿਤ ਸਭਾ ਦਾ ਪ੍ਰਧਾਨ ਸੀ। ਲੇਖਕ ਮੋਹਨ ਸਿੰਘ ਨੂੰ ਜਦੋਂ ਮਿਲਿਆ ਤੇ ਉਸ ਨੂੰ ਲੱਗਿਆ ਕਿ ਮੋਹਨ ਸਿੰਘ ਦੀ ਸੰਗਤ ਵਿੱਚ ਉਹ ਬਹੁਤ ਕੁਝ ਸਿੱਖੇਗਾ ਤੇ ਮੋਹਨ ਸਿੰਘ ਕੋਲ ਜਦੋਂ ਵੀ ਕੋਈ ਬੈਠਦਾ ਹੈ, ਉਸ ਨੂੰ ਛੋਟਾ ਨਹੀਂ ਮਹਿਸੂਸ ਹੋਣ ਦਿੰਦਾ, ਸਗੋਂ ਮਿੱਤਰਾਂ ਦੋਸਤਾਂ ਵਾਂਗ ਵਿਹਾਰ ਕਰਦਾ ਸੀ। ਇਹ ਪ੍ਰੋਫੈਸਰ ਮੋਹਨ ਸਿੰਘ ਦੀ ਪਹਿਲੀ ਵਿਸ਼ੇਸ਼ਤਾ ਹੈ ਕਿ ਉਹ ਦੂਸਰਿਆਂ ਨੂੰ ਆਪਣੀ ਵਿਦਵਤਾ ਦੇ ਨਾਲ ਹੰਕਾਰ ਕਰਕੇ ਨਹੀਂ ਸੀ ਮਿਲਦਾ, ਸਗੋਂ ਉਹਨਾਂ ਦੇ ਉਮਰ ਦੇ ਪੱਧਰ ਤੇ ਆ ਕੇ ਗੱਲ ਕਰਦੇ ਸਨ। ਲੇਖਕ ਨੇ ਦੱਸਿਆ ਹੈ ਕਿ ਉਹਨਾਂ ਦੇ ਅੰਦਰ ਬੜਾ ਖੁੱਲ੍ਹਾ ਖੁਲਾਸਾਪਣ ਸੀ। ਉਹ ਉਸ ਦੀ ਇੱਕ ਆਪਣੀ ਉਹਨਾਂ ਦੀ ਇੱਕ ਵੱਖਰੀ ਦੁਨੀਆ ਸੀ। ਪਹਿਲਾਂ ਇੱਕ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਪ੍ਰੋਫੈਸਰ ਮੋਹਨ ਸਿੰਘ ਪੰਜ ਦਰਿਆ ਨਾਂ ਦਾ ਇੱਕ ਮਿਆਰੀ ਸਟੈਂਡਰਡ ਦਾ ਪਰਚਾ ਕੱਢਦੇ ਸਨ। ਇਹ ਪਰਚਾ, ਭਾਵ ਇਹ ਮੈਗਜ਼ੀਨ ਸੀਗਾ ਜਿਹੜਾ, ਇੱਕ ਵਾਰ ਵਿੱਚ ਵਿੱਚੋਂ ਬੰਦ ਕਰ ਦਿੱਤਾ ਗਿਆ, ਪਰ ਫਿਰ ਉਸ ਨੂੰ ਇਸ ਨਾਲ ਲਗਾਓ ਸੀ ਤੇ ਉਹਨਾਂ ਨੇ ਫਿਰ ਇਸ ਨੂੰ ਛਾਪਣਾ ਸ਼ੁਰੂ ਕਰ ਦਿੱਤਾ। ਮੋਹਨ ਸਿੰਘ ਨੇ ਲੇਖਕ ਦਾ ਦਾ ਇੱਕ ਮੋਹਨ ਸਿੰਘ ਨੇ ਲੇਖਕ ਦਾ ਇੱਕ ਲੇਖ ਵੀ ਆਪਣੇ ਪੰਜ ਦਰਿਆ ਵਿੱਚ ਛਾਪ ਕੇ ਉਸ ਨੂੰ ਆਸ਼ੀਰਵਾਦ ਦਿੱਤਾ। ਬਾਅਦ ਵਿੱਚ ਉਸ ਨੂੰ ਆਪਣਾ ਰਸਾਲਾ ਆਹਲੂਵਾਲੀਆ ਨੂੰ ਜਿਹੜਾ ਹੈ ਦੇ ਦਿੱਤਾ ਤੇ ਕੇਵਲ ਪੰਦਰਾਂ ਰੁਪਏ ਪੰਦਰਾਂ ਸੌ ਰੁਪਏ ਵਿੱਚ ਹੀ ਉਸਨੇ ਇਹ ਮੈਗਜ਼ੀਨ, ਚੱਲਦਾ ਹੋਇਆ ਮੈਗਜ਼ੀਨ ਵੇਚ ਦਿੱਤਾ, ਜਿਸ ਨੂੰ ਉਸ ਤੋਂ ਬਾਅਦ ਜਿਹੜਾ ਹੈ ਕਿਸੇ ਹੋਰ ਨੇ ਕੱਢਣਾ ਸ਼ੁਰੂ ਕਰ ਦਿੱਤਾ। ਉਹ ਲਗਾਤਾਰ ਘਾਟਾ ਖਾ ਕੇ ਪੰਜ ਦਰਿਆ ਬਾਈ ਸਾਲ ਚਲਾਉਂਦਾ ਰਿਹਾ, ਪਰ ਅੰਤ ਵਿੱਚ ਹਾਰ ਗਿਆ। ਲੇਖਕ ਅਫਸੋਸ ਕਰਦਾ ਹੈ ਕਿ ਪੰਜਾਬ ਦੀ ਇਸ ਪਰੰਪਰਾ ਨੂੰ ਆਹਲੂਵਾਲੀਆ ਨੇ ਬਹੁਤਾ ਚਿਰ ਕਾਇਮ ਨਾ ਰੱਖਿਆ ਤੇ ਉਸਨੇ ਵੀ ਪਰਚਾ ਅੱਧ ਵਿਚਾਲੇ ਛੱਡ ਦਿੱਤਾ। ਪ੍ਰੋਫੈਸਰ ਮੋਹਨ ਸਿੰਘ ਇੱਕ ਅਧਿਆਪਕ ਦੇ ਤੌਰ ਤੇ, ਇਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉੱਨੀ ਸੌ ਅਠਾਹਠ ਵਿੱਚ ਪ੍ਰੋਫੈਸਰ ਮੋਹਨ ਸਿੰਘ ਪੰਜਾਬੀ ਯੂਨੀਵਰਸਿਟੀ ਲਈ ਨਨਕਾਇਣ ਪੁਸਤਕ ਲਿਖ ਰਿਹਾ ਸੀ। ਉਹਨਾਂ ਦਿਨਾਂ ਵਿੱਚ ਖਾਲਸਾ ਕਾਲਜ ਪਟਿਆਲਾ ਵਿੱਚ ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ ਦਾ ਮੁਖੀ ਵੀ ਸੀ। ਉਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਬਹੁਤ ਸਾਰੇ ਪੰਜਾਬੀ ਲੇਖਕ ਨੌਕਰੀਆਂ ਤੇ ਲੱਗੇ ਸਨ। ਉਹ ਅਜਿਹਾ ਸਾਹਿਤਕ ਮਾਹੌਲ ਸੀ ਕਿ ਸਾਰਾ ਦਿਨ ਕੋਈ ਨਾ ਕੋਈ ਗੋਸ਼ਟੀਆਂ ਹੁੰਦੀਆਂ ਰਹਿੰਦੀਆਂ। ਲੇਖਕ ਕੁਲਬੀਰ ਸਿੰਘ ਦੱਸਦੇ ਹਨ ਕਿ ਉਹ ਵੀ ਉਹਨਾਂ ਗੋਸ਼ਟੀਆਂ ਦੇ ਵਿੱਚ ਸ਼ਾਮਲ ਹੁੰਦੇ ਸਨ, ਜਿਨ੍ਹਾਂ ਵਿੱਚ ਪ੍ਰੋਫੈਸਰ ਮੋਹਨ ਸਿੰਘ ਤੋਂ ਇਲਾਵਾ ਡਾਕਟਰ ਸੁਰਜੀਤ ਸਿੰਘ ਸੇਠੀ, ਡਾਕਟਰ ਰਵਿੰਦਰ ਰਵੀ, ਗੁਲਵੰਤ ਫਾਰਗ, ਪ੍ਰੋਫੈਸਰ ਖਹਿਰਾ ਆਦਿ ਹੁੰਦੇ ਸਨ। ਇਹਨਾਂ ਮਹਿਫਲਾਂ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੇ ਇਲਾਹੀ ਦਰਸ਼ਨ ਹੁੰਦੇ। ਸ਼ਾਮ ਵੇਲੇ ਜਦੋਂ ਉਹ ਸਾਰੇ ਰਲ ਕੇ ਕਿਧਰੇ ਬੈਠ ਕੇ ਜਾਂ ਸੈਰ ਕਰਦੇ, ਤਾਂ ਮੋਹਨ ਸਿੰਘ ਉਸ ਵੇਲੇ ਬਿਲਕੁਲ ਆਮ ਦਿਨਾਂ ਨਾਲੋਂ ਵੱਖਰਾ ਹੁੰਦਾ। ਉਹ ਇੱਕ ਉਸ ਵੇਲੇ ਚਿੰਤਕ ਪੁਰਸ਼ ਨਹੀਂ, ਸਗੋਂ ਕੁਦਰਤ ਦਾ, ਕਾਇਨਾਤ ਦਾ ਮਸੀਹਾ ਲੱਗਦਾ। ਉਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਗੰਜ ਪੈਂਦੇ ਮੱਥੇ ਨਾਲ ਹੋਰ ਸੋਹਣੀਆਂ ਲੱਗਦੀਆਂ। ਉਹ ਮੋਹਨ ਸਿੰਘ ਤੇ ਡਾਕਟਰ ਸੀਤਲ ਦੋਵੇਂ ਹੀ ਫਾਰਸੀ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਅਨੁਵਾਦ ਕਰਕੇ ਸੁਣਾਉਂਦੇ। ਇਹ ਮਹਿਫਲ ਬੜੀ ਸ਼ਾਂਤ ਹੁੰਦੀ ਸੀ। ਡਾਕਟਰ ਸੇਠੀ ਕਦੀ-ਕਦੀ ਮੁੰਬਈ ਦੀਆਂ ਗੱਲਾਂ ਕਰਦਾ ਤੇ ਮੋਹਨ ਸਿੰਘ ਨਨਕਾਣ ਦੀਆਂ ਪੰਕਤੀਆਂ ਸੁਣਾਉਂਦਾ ਤੇ ਕਦੇ-ਕਦੇ ਪੋਠੋਹਾਰੀ ਗੀਤ ਗਾ ਕੇ ਵੀ ਸਾਰਿਆਂ ਨੂੰ ਮੰਤਰ-ਮੁਗਧ ਕਰ ਦਿੰਦਾ। ਇਸ ਤੋਂ ਬਾਅਦ ਲੇਖਕ ਦੱਸਦਾ ਹੈ ਕਿ ਪ੍ਰੋਫੈਸਰ ਮੋਹਨ ਸਿੰਘ ਅਲੱਗ-ਅਲੱਗ ਖਾਣੇ ਖਾਣ ਦਾ ਸ਼ੌਕੀਨ ਸੀ। ਲੇਖਕ ਦੱਸਦਾ ਹੈ ਕਿ ਇਹਨਾਂ ਸ਼ਾਮਾਂ ਦੀਆਂ ਬੈਠਕਾਂ ਤੋਂ ਬਾਅਦ ਰੋਟੀ ਲਈ ਉਹ ਕੈਸੀਨੋ ਹੋਟਲ, ਜਿਹੜਾ ਕਿ ਜੇਜੀ ਫਾਟਕ ਨੰਬਰ ਬਾਈ ਤੇ ਖੁੱਲ੍ਹਾ ਸੀ, ਉੱਥੇ ਜਾਂਦੇ ਸਨ। ਮੋਹਨ ਸਿੰਘ ਹੋਟਲ ਦੇ ਕਮਰੇ 'ਚ ਰਹਿੰਦਾ ਸੀ ਤੇ ਉੱਥੇ ਸਵੇਰੇ ਸ਼ਾਮ ਦੀ ਚਾਹ ਤੇ ਰੋਟੀ ਲੈ ਲੈ ਲੈਂਦਾ। ਪਰ ਬਾਅਦ ਵਿੱਚ ਕੈਸੀਨੋ ਹੋਟਲ ਦੀ ਰੋਟੀ ਦੇ ਸਵਾਦ ਨੇ ਉਸ ਨੂੰ ਆਪਣੇ ਵੱਲ ਖਿੱਚ ਲਿਆ। ਉਸਨੇ ਲੇਖਕ ਨੂੰ ਸਲਾਹ ਦਿੱਤੀ ਕਿ ਇਸ ਹੋਟਲ ਦੀ ਰੋਟੀ ਸਸਤੀ ਤੇ ਵਧੀਆ ਹੈ। ਲੇਖਕ ਵੀ ਉਸ ਦੇ ਨਾਲ ਜਾਣ ਲੱਗ ਪਿਆ। ਉਹ ਹੋਟਲ ਬਹੁਤ ਕਲਾਕਾਰ ਰੁਚੀਆਂ ਵਾਲੀਆਂ ਵਿਅਕਤੀਆਂ ਨੇ ਬਣਾਇਆ ਸੀ। ਲੇਖਕ ਤੇ ਪ੍ਰੋਫੈਸਰ ਮੋਹਨ ਸਿੰਘ ਨੇ ਉੱਥੇ ਹੀ ਰਾਤ ਦਾ ਖਾਣਾ ਖਾਣਾ ਸ਼ੁਰੂ ਕਰ ਦਿੱਤਾ। ਪ੍ਰੋਫੈਸਰ ਮੋਹਨ ਸਿੰਘ ਨੇ ਖੁਦ ਹੀ ਇੱਕ ਸਲਾਹ ਦਿੱਤੀ ਕਿ ਅਸੀਂ ਇਸ ਦੁਕਾਨਦਾਰ ਦੇ ਪੈਸੇ ਵਧਾ ਕੇ, ਕਹਿਣ ਦਾ ਭਾਵ ਕਿ ਉਹ ਨਾ ਤਾਂ ਵਧਾ ਦਈਏ। ਕਹਿਣ ਦਾ ਭਾਵ ਕਿ ਉਹ ਨਾ ਤਾਂ ਆਪ ਘਾਟਾ ਖਾਂਦਾ ਸੀ, ਨਾ ਦੂਸਰਿਆਂ ਨੂੰ ਘਾਟਾ ਖਾਣ ਦਿੰਦਾ ਸੀ। ਇਸ ਲਈ ਉਸਨੇ ਰਾਤ ਦੀ ਰੋਟੀ ਦੇ ਪੈਸੇ ਵਧਾ ਦਿੱਤੇ, ਕਿਉਂਕਿ ਉਸ ਨੂੰ ਲੱਗਿਆ ਕਿ ਇੱਕ ਚੰਗੇ ਵਿਅਕਤੀ ਦੇ ਕੀਤੇ ਕੰਮਾਂ ਦੀ ਉਸ ਨੂੰ ਪੈਸੇ ਨਾਲ ਸ਼ਾਬਾਸ਼ੀ ਦੇਣੀ ਚਾਹੀਦੀ ਹੈ। ਉਹ ਕਹਿੰਦਾ ਹੈ ਕਿ ਖਾਣਾ ਖਾਣਾ ਤਾਂ ਸਭ ਖਵਾਉਂਦੇ ਹਨ, ਪਰ ਇਸ ਖਾਣੇ ਵਿੱਚ ਅਲੱਗ ਤਰ੍ਹਾਂ ਦੀ ਸਾਦਗੀ ਅਤੇ ਸਵਾਦ ਵੀ ਸੀ। ਇਸ ਕਰਕੇ ਉਸਨੇ ਦੁਕਾਨਦਾਰ ਦੇ ਪੈਸੇ ਵਧਾ ਦਿੱਤੇ। ਪ੍ਰੋਫੈਸਰ ਮੋਹਨ ਸਿੰਘ ਨੇ ਜ਼ਿੰਦਗੀ 'ਚ ਵੱਖ-ਵੱਖ ਕਾਰਜ ਕੀਤੇ। ਲੇਖਕ ਦੱਸਦਾ ਹੈ ਕਿ ਮੋਹਨ ਸਿੰਘ ਨੇ ਬਹੁਤ ਸਾਰੇ ਕੰਮ ਕੀਤੇ। ਉਹਨਾਂ ਨੇ ਪ੍ਰੋਫੈਸਰੀ ਛੱਡੀ ਤੇ ਕਿਤਾਬਾਂ ਦੀ ਪ੍ਰਕਾਸ਼ਨਾ ਸ਼ੁਰੂ ਕਰ ਦਿੱਤੀ ਤੇ ਵਿਕਰੇਤਾ ਦੇ ਤੌਰ ਤੇ ਆਪਣਾ ਵਧੀਆ ਵਪਾਰ ਕੀਤਾ। ਜਿਸ ਵੀ ਲੇਖਕ ਦੀ ਕਿਤਾਬ ਉਹ ਛਾਪਦਾ, ਉਸ ਤੋਂ ਪੈਸੇ ਨਹੀਂ ਸੀ ਮੰਗਦਾ, ਸਗੋਂ ਰਾਇਲਟੀ ਦਿੰਦਾ ਤੇ ਕੁਝ ਕਿਤਾਬਾਂ ਵੀ ਭੇਟਾ ਕਰਦਾ ਸੀ। ਉਹ ਕਿਤਾਬਾਂ ਬੜੀਆਂ ਰੀਝ ਨਾਲ ਛਾਪਦੇ ਸਨ, ਵਧੀਆ ਪੇਪਰ, ਚੰਗੀ ਗੈਟਅਪ, ਪ੍ਰੂਫ ਰੀਡਿੰਗ ਵਿੱਚ ਪੂਰੀ ਮਿਹਨਤ। ਉਸ ਤੋਂ ਬਾਅਦ ਉਸਨੇ ਦੁੱਧ ਦੀ ਡੇਅਰੀ ਖੋਲ੍ਹੀ, ਹੋਰ ਵੀ ਕਈ ਕੰਮ ਕੀਤੇ, ਪਰ ਪਬਲਿਸ਼ਿੰਗ ਵਿੱਚ ਹੀ ਉਹ ਕੁਝ ਟਿਕ ਸਕਿਆ। ਉਹ ਬੜਾ ਇਮਾਨਦਾਰ ਮਨੁੱਖ ਸੀ। ਉਹ ਮੁਨਾਫੇ ਦਾ ਮਾਰਜਨ ਵੀ ਰੱਖਦਾ ਸੀ, ਪਰ ਉਸਨੇ ਬਹੁਤਾ ਸਮਾਂ ਕਿਸੇ ਚੀਜ਼ ਤੋਂ ਵੀ ਪੈਸਾ ਕਮਾਉਣ ਦੀ ਰੁਚੀ ਨਹੀਂ ਰੱਖੀ ਤੇ ਇੱਕ ਦਿਨ ਸਾਰੇ ਕੰਮ ਛੱਡ ਕੇ ਉਹ ਵਿਹਲਾ ਹੋ ਗਿਆ। ਪ੍ਰੋਫੈਸਰ ਮੋਹਨ ਸਿੰਘ ਦਾ ਬਿਮਾਰ ਪੈਣਾ। ਲੇਖਕ ਦੱਸਦਾ ਹੈ ਕਿ ਉੱਨੀ ਸੌ ਚੌਂਹਠ ਵਿੱਚ ਪ੍ਰੋਫੈਸਰ ਮੋਹਨ ਸਿੰਘ ਬਿਮਾਰ ਪੈ ਗਿਆ। ਉਹ ਜਲੰਧਰ ਵਿਖੇ ਰਹਿ ਰਿਹਾ ਸੀ। ਉਸ ਨੂੰ ਦਿਲ ਦਾ ਦੌਰਾ ਪਿਆ। ਜਦੋਂ ਉਹ ਲੇਖਕ ਉਸ ਦੇ ਘਰ ਉਸ ਦਾ ਪਤਾ ਲੈਣ ਗਿਆ ਤਾਂ ਸਿਰ ਤੇ ਤੌਲੀਆ ਲਪੇਟੀ ਥੱਲੇ ਜ਼ਮੀਨ ਤੇ ਬੈਠਾ ਸੀ, ਠੰਡੀ ਨਿੰਬੂ ਵਾਲੀ ਚਾਹ ਪੀ ਰਿਹਾ ਸੀ ਤੇ ਲੇਖਕ ਨੂੰ ਉਸਨੇ ਨਸੀਹਤ ਕੀਤੀ ਕਿ ਸ਼ਰਾਬ ਨਾ ਪੀਓ ਤੇ ਆਪਣੀ ਸਿਹਤ ਦਾ ਖਿਆਲ ਰੱਖੋ। ਉਸਨੇ ਆਪਣੀਆਂ ਕਮਜ਼ੋਰ ਬਾਹਾਂ ਵਿਖਾਈਆਂ, ਜੋ ਕਦੀ ਸਿਹਤਮੰਦ ਮਨੁੱਖ ਵਾਂਗ ਲਿਸ਼-ਲਿਸ਼ ਕਰਦੀਆਂ ਸਨ, ਡੌਲਿਆਂ ਉੱਤੇ ਮੱਛੀਆਂ ਫਟਕਦੀਆਂ ਸਨ, ਪਰ ਉਸ ਦੀਆਂ ਅੱਖਾਂ ਦੇ ਘੇਰੇ ਕਾਲੇ ਹੋ ਗਏ ਸਨ। ਉਦੋਂ ਉਸਨੇ ਬਹੁਤ ਪਰਹੇਜ਼ ਕੀਤਾ, ਫਿਰ ਤੋਂ ਠੀਕ ਹੋ ਗਿਆ, ਪਰ ਫਿਰ ਉਹ ਮਹਿਫਲਾਂ ਵਿੱਚ ਜਾਣ ਲੱਗ ਪਿਆ ਤੇ ਆਪਣੀਆਂ ਦਿੱਤੀਆਂ ਸਾਰੀਆਂ ਨਸੀਹਤਾਂ ਭੁੱਲ ਗਿਆ। ਲੇਖਕ ਦੇ ਕਾਲਜ ਦੇ ਕਵੀ ਦਰਬਾਰ ਵਿੱਚ ਪ੍ਰੋਫੈਸਰ ਮੋਹਨ ਸਿੰਘ ਦਾ ਸ਼ਾਮਲ ਹੋਣਾ। ਲੇਖਕ ਦੱਸਦਾ ਹੈ ਕਿ ਉੱਨੀ ਸੌ ਉਣਹੱਤਰ ਵਿੱਚ ਅਕਤੂਬਰ ਦੇ ਮਹੀਨੇ ਜਦੋਂ ਲੇਖਕ ਗੌਰਮਿੰਟ ਕਾਲਜ ਰਾੜਾ ਸਾਹਿਬ ਵਿੱਚ ਲੈਕਚਰਰ ਸੀ ਤੇ ਉਸਨੇ ਵੱਡਾ ਕਵੀ ਦਰਬਾਰ ਕਰਾਇਆ। ਪ੍ਰੋਫੈਸਰ ਮੋਹਨ ਸਿੰਘ ਕਵੀ ਦੇ ਤੌਰ ਤੇ ਉਸਦੇ ਕਾਲਜ ਵਿੱਚ ਆਏ। ਅਕਤੂਬਰ ਦੇ ਸੋਹਣੇ ਮੌਸਮ ਵਿੱਚ ਜਦੋਂ ਲੇਖਕ ਨੇ ਇਹ ਕਵੀ ਦਰਬਾਰ ਰੱਖਿਆ ਤਾਂ ਉਸਦੇ ਕਾਲਜ ਦੇ ਪ੍ਰਿੰਸੀਪਲ ਨੇ ਕਿਹਾ ਕਿ ਪ੍ਰੋਫੈਸਰ ਮੋਹਨ ਸਿੰਘ ਨੂੰ ਦੁੱਗਣਾ ਸੇਵਾ ਫਲ ਦਿਓ, ਕਿਉਂਕਿ ਉਹ ਬਹੁਤ ਵੱਡਾ ਕਵੀ ਹੈ। ਲੇਖਕ ਨੂੰ ਇਹ ਮਾਣ ਸੀ ਕਿ ਪੇਂਡੂ ਕਾਲਜ ਵਿੱਚ ਏਡਾ ਵਧੀਆ ਕਵੀ ਦਰਬਾਰ ਉਸਨੇ ਕਰਾਇਆ, ਇਹ ਆਪਣੇ ਆਪ ਦੇ ਵਿੱਚ ਮਿਸਾਲ ਸੀ। ਜਦੋਂ ਕਵੀ ਦਰਬਾਰ ਖਤਮ ਹੋਇਆ, ਬਾਕੀ ਸਾਰੇ ਕਵੀ ਚਲੇ ਗਏ, ਪਰ ਡਾਕਟਰ ਜਗਤਾਰ ਤੇ ਮੋਹਨ ਸਿੰਘ ਲੇਖਕ ਦੇ ਕੋਲ ਬੈਠੇ ਰਹੇ ਤੇ ਰਾਤ ਨੂੰ ਕਾਲਜ ਦੀ ਕੰਟੀਨ ਵਾਲੇ ਨੇ ਹੀ ਖਾਣੇ ਦਾ ਪ੍ਰਬੰਧ ਕੀਤਾ। ਇਸ ਦੌਰਾਨ ਲਤੀਫੇ ਅਤੇ ਕਵਿਤਾਵਾਂ ਦੇ ਦੌਰ ਵਿੱਚ ਪ੍ਰੋਫੈਸਰ ਮੋਹਨ ਸਿੰਘ ਬੜਾ ਖੁਸ਼ ਹੋ ਰਿਹਾ ਸੀ। ਉਹ ਕਾਂਗ ਨੂੰ ਜਾਂ ਲੇਖਕ ਨੂੰ ਇਹ ਕਹਿੰਦਾ ਕਿ ਇਹੋ ਜਿਹੀ ਜਗ੍ਹਾ ਤੇ ਤਾਂ ਸਾਰੀ ਉਮਰ ਕੱਟੀ ਜਾ ਸਕਦੀ ਹੈ। ਉਸੇ ਸਮੇਂ ਇੱਕ ਬੜੀ ਅਜੀਬ ਘਟਨਾ ਵਾਪਰੀ।
ਇੱਕ ਨੌਜਵਾਨ ਮੁੰਡਾ ਹੱਥ ਵਿੱਚ ਕਰਮੰਡਲ ਫੜ ਕੇ ਬੂਹੇ ਅੱਗੇ ਆ ਖਲੋਤਾ ਤੇ ਉਸਨੇ ਕਿਹਾ, ਮੈਂ ਉਸ ਕਵੀ ਨੂੰ ਮਿਲਣ ਆਇਆ ਹਾਂ ਜਿਸ ਨੇ ਅੰਬੀ ਦਾ ਬੂਟਾ ਕਵਿਤਾ ਲਿਖੀ ਹੈ। ਇਹ ਸੁਣਦਿਆਂ ਹੀ ਉਸਨੇ ਕਰਮੰਡਲ ਮੇਜ਼ ਉੱਤੇ ਰੱਖਿਆ, ਮੋਹਨ ਸਿੰਘ ਦੇ ਪੈਰਾਂ ਤੇ ਸਿਰ ਰੱਖ ਕੇ ਸਤਿਕਾਰ ਪ੍ਰਗਟ ਕੀਤਾ ਤੇ ਉਸਨੇ ਕਿਹਾ ਕਿ ਉਹ ਮੋਹਨ ਸਿੰਘ ਦਾ ਭਗਤ ਹੈ। ਉਸਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਹਨ। ਅੱਜ ਉਸ ਨੂੰ ਪਤਾ ਲੱਗਾ ਹੈ ਕਿ ਉਹ ਰਾੜਾ ਸਾਹਿਬ ਦੇ ਕਾਲਜ 'ਚ ਆਇਆ ਹੈ ਤੇ ਉਸਨੇ ਆਪਣੀ ਮਾਂ ਨੂੰ ਕਹਿ ਕੇ ਗਊ ਦਾ ਦੁੱਧ ਕਾੜ੍ਹ ਕੇ ਖੀਰ ਬਣਾਈ ਹੈ। ਮੋਹਨ ਸਿੰਘ ਇਸ ਨੂੰ ਛਕੇਗਾ ਤਾਂ ਸਮਝੇਗਾ ਕਿ ਪ੍ਰੋਫੈਸਰ ਮੋਹਨ ਸਿੰਘ ਨੂੰ ਮਿਲ ਕੇ ਉਸ ਦਾ ਜਨਮ ਸਫਲ ਹੋ ਗਿਆ। ਉਸ ਨੌਜਵਾਨ ਮੁੰਡੇ ਦੀ ਮੋਹਨ ਸਿੰਘ ਪ੍ਰਤੀ ਇੰਨੀ ਸ਼ਰਧਾ ਵੇਖ ਕੇ ਲੇਖਕ ਅਤੇ ਪ੍ਰੋਫੈਸਰ ਮੋਹਨ ਸਿੰਘ ਹੈਰਾਨ ਰਹਿ ਗਏ। ਡਾਕਟਰ ਜਗਤਾਰ ਪ੍ਰੋਫੈਸਰ ਮੋਹਨ ਸਿੰਘ ਨੂੰ ਕਹਿਣ ਲੱਗਾ ਕਿ ਪ੍ਰੋਫੈਸਰ ਸਾਹਿਬ, ਤੁਸੀਂ ਸਦੀਆਂ ਤੱਕ ਜੀਵੋਗੇ। ਉਸ ਨੌਜਵਾਨ ਨੇ ਜਦੋਂ ਹੱਥ ਜੋੜ ਕੇ ਕਿਹਾ ਕਿ ਖੀਰ ਖਾਣ ਤਾਂ ਹੀ ਵਾਪਸ ਜਾਏਗਾ, ਤਾਂ ਲੇਖਕ ਨੂੰ ਉਹ ਸਮਾਂ ਯਾਦ ਆਇਆ ਜਦੋਂ ਬੁੱਧ ਦੀ ਇੱਕ ਭਗਤਣੀ ਸੁਜਾਤਾ ਨੇ ਪੁੱਤਰ ਹੋਣ ਦੀ ਖੁਸ਼ੀ ਵਿੱਚ ਬਹੁਤ ਹੀ ਵਿਸ਼ੇਸ਼ ਦੁੱਧ ਦੀ ਖੀਰ ਤਿਆਰ ਕਰਕੇ ਜੰਗਲ ਵਿੱਚ ਕਿਸੇ ਸਾਧੂ ਨੂੰ ਖਵਾਈ ਸੀ ਤੇ ਮਹਾਤਮਾ ਬੁੱਧ ਵੀ ਉੱਥੇ ਭਗਤੀ ਕਰ ਰਹੇ ਸਨ। ਸੁਜਾਤਾ ਨੇ ਮਹਾਤਮਾ ਬੁੱਧ ਨੂੰ ਕਿਹਾ, ਪਹਿਲਾਂ ਆਂਦਰਾਂ ਨੂੰ ਠੰਡ ਪਾ ਲਿਓ, ਫਿਰ ਤਪੱਸਿਆ ਕਰਨੀ। ਮਹਾਤਮਾ ਬੁੱਧ ਨੇ ਉਸ ਦੇਵੀ ਨੂੰ ਆਪਣੀ ਜ਼ਿੰਦਗੀ ਦਾ ਪ੍ਰਥਮ ਗੁਰੂ ਮੰਨਿਆ। ਇਸ ਘਟਨਾ ਨੇ ਲੇਖਕ ਦੇ ਜੀਵਨ ਤੇ ਬਹੁਤ ਅਸਰ ਕੀਤਾ ਤੇ ਬੜੇ ਦਿਨ ਲੇਖਕ ਦੇ ਦਿਲ ਵਿੱਚ ਇਹ ਗੱਲ ਪ੍ਰਭਾਵ ਪਾਉਂਦੀ ਰਹੀ ਕਿ ਚੰਗਾ ਲਿਖਣ ਦਾ ਤਾਂ ਹੀ ਫਾਇਦਾ ਹੈ ਜੇਕਰ ਤੁਹਾਡੇ ਪਾਠਕ ਤੁਹਾਨੂੰ ਪਿਆਰ ਦਿੰਦੇ ਹਨ। ਇਸ ਤਰ੍ਹਾਂ ਪ੍ਰੋਫੈਸਰ ਮੋਹਨ ਸਿੰਘ ਤੋਂ ਲੇਖਕ ਬਹੁਤ ਛੋਟਾ ਸੀ, ਪਰ ਉਸਨੇ ਜਿਸ ਤਰ੍ਹਾਂ ਕਿਸੇ ਬਜ਼ੁਰਗਾਂ ਤੋਂ ਬਹੁਤ ਸਿੱਖਿਆ ਜਾ ਸਕਦਾ ਹੈ, ਉਸੇ ਤਰ੍ਹਾਂ ਉਸਨੇ ਪ੍ਰੋਫੈਸਰ ਮੋਹਨ ਸਿੰਘ ਤੋਂ ਬਹੁਤ ਕੁਝ ਸਿੱਖਿਆ। ਲੇਖਕ ਮੋਹਨ ਸਿੰਘ ਨਾਲ ਦੋਸਤਾਂ ਵਾਂਗ ਵਿਵਹਾਰ ਕਰਦਾ, ਉਹ ਸ਼ਤਰੰਜ ਖੇਡਦੇ, ਤਾਸ਼ ਖੇਡਦੇ, ਸਧਾਰਨ ਵਿਅਕਤੀ ਵਾਂਗ ਉਹ ਖੁਸ਼ ਦਿਲ ਵਿਅਕਤੀ ਬਣ ਜਾਂਦਾ। ਮੋਹਨ ਸਿੰਘ ਪ੍ਰਗਤੀਸ਼ਾਲੀ ਲਿਖਾਰੀ ਸਭਾ ਦਾ ਮੈਂਬਰ ਤੇ ਅਹੁਦੇਦਾਰ ਬਣਨਾ। ਇਹ ਅਗਲੇ ਪੁਆਇੰਟ ਤੁਸੀਂ ਲਿਖ ਸਕਦੇ ਹੋ ਕਿ ਲੇਖਕ ਦੱਸਦਾ ਹੈ ਕਿ ਪ੍ਰੋਫੈਸਰ ਮੋਹਨ ਸਿੰਘ ਪੰਜਾਬੀ ਵਿਕਾਸ ਮੰਚ, ਸੰਸਾਰ ਅਮਨ ਅਤੇ ਸਮਾਜਵਾਦੀ ਧਾਰਾ ਲਈ ਕੰਮ ਕਰ ਰਹੀਆਂ ਬਹੁਤ ਸਾਰੀਆਂ ਸਭਾਵਾਂ ਅਤੇ ਸੰਸਥਾਵਾਂ ਦਾ ਆਖਰੀ ਦਿਨਾਂ ਤੱਕ ਮੈਂਬਰ ਰਿਹਾ। ਲੋਕ ਲਿਖਾਰੀ ਸਭਾ ਅੰਮ੍ਰਿਤਸਰ ਦੇ ਪ੍ਰਧਾਨ ਵਜੋਂ ਉੱਨੀ ਸੌ ਬਵੰਜਾ ਤੋਂ ਲੈ ਕੇ ਅੰਤਮ ਸਵਾਸਾਂ ਤੱਕ ਇਸ ਨਾਲ ਜੁੜਿਆ ਰਿਹਾ। ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦਾ ਜਨਰਲ ਸਕੱਤਰ ਰਿਹਾ। ਵੱਡੇ ਵੱਡੇ ਜਲਸਿਆਂ ਤੇ ਜਲੂਸਾਂ 'ਚ ਸ਼ਾਮਲ ਹੁੰਦਾ ਰਿਹਾ। ਉਹ ਬਹੁਤ ਜ਼ਿਆਦਾ ਦ੍ਰਿੜ ਸੀ ਤੇ ਵਾਅਦਿਆਂ ਦਾ ਪੱਕਾ ਸੀ। ਉਹ ਕਮਿਊਨਿਸਟ ਪਾਰਟੀ ਨੂੰ ਚੰਗਾ ਸਮਝਦਾ ਸੀ ਤੇ ਆਖਰੀ ਦਮ ਤੱਕ ਉਸ ਦਾ ਮੈਂਬਰ ਰਿਹਾ। ਇਸੇ ਪਾਰਟੀ ਵੱਲੋਂ ਭਾਰਤੀ ਪ੍ਰਗਤੀਸ਼ੀਲ ਲੇਖਕ ਸੰਘ ਦਾ ਸੰਚਾਲਨ ਹੋਇਆ। ਪਹਿਲਾਂ ਹੀ ਉੱਨੀ ਸੌ ਛੱਤੀ ਵਿੱਚ ਸਜਾਦ ਜ਼ਹੀਰ ਤੇ ਮੁੰਸ਼ੀ ਪ੍ਰੇਮ ਚੰਦ ਨੇ ਪੀ ਡਬਲਿਊ ਏ ਦੇ ਨਾਂ ਹੇਠ ਇਸ ਨੂੰ ਸਿਰਜਿਆ ਤੇ ਫਿਰ ਇਸ ਦਾ ਨਾਮ National Federation of Progressive Writer ਰੱਖਿਆ ਗਿਆ। ਮੋਹਨ ਸਿੰਘ ਕੇਂਦਰੀ ਸਕੱਤਰ ਰਿਹਾ ਇਹਦਾ। ਪੰਜ ਸੱਤ ਹੋਰ ਪੰਜਾਬੀ ਲੇਖਕ ਨੈਸ਼ਨਲ ਕਮੇਟੀ ਦੇ ਮੈਂਬਰ ਰਹੇ। ਮੋਹਨ ਸਿੰਘ ਭਾਵੇਂ ਉਮਰ ਦਾ ਵੱਡਾ ਹੋ ਗਿਆ ਸੀ, ਪਰ ਉਹ ਪ੍ਰਗਤੀਸ਼ੀਲ ਲੇਖਕ ਸੰਘ ਦੀ ਹਰ ਮੀਟਿੰਗ ਤੇ ਹਰ ਲਹਿਰ 'ਚ ਸ਼ਾਮਲ ਹੁੰਦਾ।
ਉਸ ਦਾ ਨਾਂ ਇਸ ਲਹਿਰ ਦੇ ਸੰਸਾਰ ਪ੍ਰਸਿੱਧ ਲੇਖਕਾਂ 'ਚ ਸ਼ਾਮਲ ਹੁੰਦਾ ਰਿਹਾ। ਲੇਖਕ ਦੱਸਦਾ ਹੈ ਕਿ ਪ੍ਰਗਤੀਸ਼ੀਲ ਲੇਖਕ ਸੰਘ ਦੇ ਵਿਰੁੱਧ ਨਵੀਂ ਪੀੜ੍ਹੀ ਵਿੱਚ ਵਿਦਰੋਹ ਪੈਦਾ ਹੋ ਗਿਆ ਤੇ ਇਹ ਵਿਦਰੋਹ ਬਲਵਾਨ ਰੂਪ ਧਾਰਨ ਕਰ ਗਿਆ। ਦਿੱਲੀ ਵਿਖੇ ਇੱਕ ਵਾਰ ਸੰਸਾਰ ਪੱਧਰ ਦੀ ਕਾਨਫਰੰਸ ਵਿੱਚ ਮੋਹਨ ਸਿੰਘ ਵੀ ਗਏ। ਨੌਜਵਾਨ ਪੀੜ੍ਹੀ ਦੇ ਬਹੁਤ ਸਾਰੇ ਨੌਜਵਾਨ ਉਹਨਾਂ ਨੂੰ ਮਖੌਲ ਕਰ ਰਹੇ ਸਨ ਤਾਂ ਪ੍ਰੋਫੈਸਰ ਮੋਹਨ ਸਿੰਘ ਦਾ ਘਿਰਾਓ ਕੀਤਾ ਗਿਆ ਤੇ ਮੁਰਾਦਾਬਾਦ ਦੇ ਮੁਰਦਾਬਾਦ ਦੇ ਨਾਅਰੇ ਲਾਏ ਗਏ। ਉਸ ਵੇਲੇ ਮੋਹਨ ਸਿੰਘ ਦੀ ਹਾਲਤ ਤਰਸਯੋਗ ਸੀ। ਜਦ ਉਸ ਮੋਹਨ ਸਿੰਘ ਦੇ ਸਮਰਥਕਾਂ ਨੇ ਇਸ ਵਿੱਚ ਦਖਲ ਦੇਣਾ ਚਾਹਿਆ ਤੇ ਮੋਹਨ ਸਿੰਘ ਨੇ ਰੋਕ ਦਿੱਤਾ। ਉਹਨਾਂ ਕਿਹਾ ਕਿ ਇਹਨਾਂ ਨੌਜਵਾਨਾਂ ਨੂੰ ਆਪਣੀ ਰਾਏ ਦੇਣ ਦਾ ਪੂਰਾ ਹੱਕ ਹੈ। ਮੋਹਨ ਸਿੰਘ ਪ੍ਰਗਤੀਵਾਦੀ ਧਾਰਾ ਦਾ ਮੁਖੀ ਹੋਣ ਦੇ ਬਾਵਜੂਦ ਪ੍ਰਯੋਗਸ਼ੀਲ ਕਵੀਆਂ ਨਾਲ ਬੜੀ ਸਾਂਝ ਰੱਖਦਾ ਸੀ। ਅੰਮ੍ਰਿਤਾ ਪ੍ਰੀਤਮ ਪ੍ਰਤੀ ਝੁਕਾਅ। ਲੇਖਕ ਕੁਲਬੀਰ ਸਿੰਘ ਕਾਂਗ ਲਿਖਦੇ ਹਨ ਕਿ ਮੋਹਨ ਸਿੰਘ ਬਹੁਤ ਖੁੱਲ੍ਹੇ ਦਿਲ ਦਾ ਮਾਲਕ ਤੇ ਵਧੀਆ ਮਨੁੱਖ ਸੀ। ਉਹ ਅੰਮ੍ਰਿਤਾ ਪ੍ਰੀਤਮ ਨੂੰ ਕਈ ਦਹਾਕਿਆਂ ਤੋਂ ਖਾਮੋਸ਼ ਮੁਹੱਬਤ ਕਰਦਾ ਰਿਹਾ। ਜੇ ਕਿਸੇ ਉਸ ਦਾ ਜ਼ਿਕਰ ਕਰਨਾ ਤਾਂ ਕੇਵਲ ਮੁਸਕਰਾ ਕੇ ਹੀ ਜਾਂ ਗਜ਼ਲ ਦਾ ਇੱਕ ਸ਼ੇਅਰ ਕਹਿ ਕੇ ਇਸ ਗੱਲ ਨੂੰ ਖਤਮ ਕਰ ਦਿੰਦਾ। ਅੰਮ੍ਰਿਤਾ ਦੀ ਤਸਵੀਰ ਉਹ ਆਪਣੇ ਅੰਮ੍ਰਿਤਸਰ ਵਾਲੇ ਮਕਾਨ ਵਿੱਚ ਆਪਣੇ ਸਾਹਮਣੇ ਰੱਖਦਾ ਸੀ। ਇੱਕ ਵਾਰ ਸੁਜਾਨ ਸਿੰਘ ਨੇ ਕਿਹਾ, ਪ੍ਰੋਫੈਸਰ ਸਾਹਿਬ, ਇਹਨਾਂ ਨੂੰ ਹਰ ਦਮ ਸਾਹਮਣੇ ਰੱਖਦੇ ਹੋ। ਉਦੋਂ ਮੋਹਨ ਸਿੰਘ ਨੇ ਕਿਹਾ, ਮਿੱਤਰ ਪਿਆਰੇ ਅੱਖਾਂ ਸਾਹਮਣੇ ਰਹਿਣ ਤਾਂ ਯਾਦ ਰਹਿੰਦੇ ਨੇ, ਵਰਨਾ ਕੰਧ ਓਹਲੇ ਪ੍ਰਦੇਸ਼ ਬਣ ਜਾਂਦਾ ਹੈ। ਭਾਵ ਉਹ ਅੰਮ੍ਰਿਤਾ ਨੂੰ ਬਿਨਾਂ ਕਿਸੇ ਸਵਾਰਥ ਤੋਂ ਮੁਹੱਬਤ ਕਰਦੇ ਸਨ, ਜਿਸ ਦਾ ਉਹਨਾਂ ਨੇ ਕਦੀ ਖੁੱਲ੍ਹ ਕੇ ਪ੍ਰਗਟਾਵਾ ਨਹੀਂ ਕੀਤਾ। ਅੰਤ ਵਿੱਚ ਲੇਖਕ ਨੇ ਪ੍ਰੋਫੈਸਰ ਮੋਹਨ ਸਿੰਘ ਦੇ ਸੁਭਾਅ ਦੇ ਕੁਝ ਹੋਰ ਪੱਖ ਲਿਖੇ ਹਨ ਕਿ ਮੋਹਨ ਸਿੰਘ ਜਿਸ ਦਾ ਵੀ ਸਾਥ ਦਿੰਦਾ, ਉਸ ਨੂੰ ਪੂਰੀ ਤਰ੍ਹਾਂ ਸਮਰਪਿਤ ਹੋ ਜਾਂਦਾ। ਇਸੇ ਕਰਕੇ ਡਾਕਟਰ ਮੋਹਨ ਸਿੰਘ ਰੰਧਾਵਾ ਨੇ ਉਸ ਨੂੰ ਪੰਜਾਬੀ ਸਾਹਿਤ ਅਕਾਦਮੀ ਦਾ ਜਨਰਲ ਸਕੱਤਰ ਬਣਾ ਦਿੱਤਾ। ਮੋਹਨ ਸਿੰਘ ਵਡੇਰੀ ਉਮਰ 'ਚ ਹੋਣ ਹੋਣ ਕਰਕੇ ਬਹੁਤਾ ਕੰਮ ਨਹੀਂ ਕਰ ਸਕਦਾ ਸੀ, ਪਰ ਫਿਰ ਵੀ ਪੰਜਾਬੀ ਸਾਹਿਤ ਅਕੈਡਮੀ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਂਦਾ ਰਿਹਾ। ਉਸ ਵਿੱਚ ਗੁੱਸਾ ਸੀ, ਪਰ ਉਹ ਗੁੱਸੇ ਵਿੱਚ ਵੀ ਬਹੁਤ ਜ਼ਿਆਦਾ ਬੋਲਦਾ ਨਹੀਂ ਸੀ, ਸਗੋਂ ਮੁਸਕਰਾ ਕੇ ਆਪਣੀ ਗੱਲ ਦਾ ਪ੍ਰਗਟਾਵਾ ਕਰਦਾ ਸੀ। ਉਹ ਚੰਗੀ ਸ਼ਾਇਰੀ ਦਾ ਕਦਰਦਾਨ ਸੀ। ਜਦੋਂ ਕਿਸੇ ਨਵੇਂ ਸ਼ਾਇਰ ਦੀ ਚੰਗੀ ਰਚਨਾ ਪੜ੍ਹਦਾ ਤੇ ਬਿਨਾਂ ਕਿਸੇ ਭੇਦਭਾਵ ਤੋਂ ਉਸ ਲਈ ਵਾਹ-ਵਾਹ ਕਰ ਉੱਠਦਾ। ਲੇਖਕ ਨੇ ਘਟਨਾ ਦਾ ਵਰਣਨ ਕਰਦਾ ਹੈ ਕਿ ਕੇਂਦਰੀ ਸਭਾ ਦੀਆਂ ਸਾਲਾਨਾ ਚੋਣਾਂ ਵਿੱਚ ਉੱਨੀ ਦਿਨੀਂ ਕੁਝ ਲੇਖਕ ਮੋਹਨ ਸਿੰਘ ਦੇ ਅਤੇ ਕੇਂਦਰੀ ਸਭਾ ਦੇ ਖਿਲਾਫ ਸਨ। ਲੇਖਕ ਤੇ ਉਸਦੇ ਹੋਰ ਸਾਥੀ ਕੇਂਦਰੀ ਸਭਾ ਦੇ ਵਫਾਦਾਰ ਸਨ। ਚੋਣ ਹੋਈ ਤਾਂ ਸਾਧੂ ਸਿੰਘ ਹਮਦਰਦ ਪ੍ਰਧਾਨ, ਪ੍ਰੋਫੈਸਰ ਮੋਹਨ ਸਿੰਘ ਮੀਤ ਪ੍ਰਧਾਨ ਬਣੇ। ਇਸ ਮੌਕੇ ਉਹਨਾਂ ਨੇ ਆਪਣੇ ਵਿਰੋਧੀ ਦਲ ਦੇ ਮੈਂਬਰਾਂ ਨੂੰ ਖੁਸ਼ੀ-ਖੁਸ਼ੀ ਆਪਣੀ ਇੱਕ ਪਾਰਟੀ ਵਿੱਚ ਸ਼ਾਮਲ ਕੀਤਾ ਤੇ ਉੱਥੇ ਬੈਠ ਕੇ ਸਭ ਨੇ ਖੁਸ਼ੀ ਮਨਾਈ। ਅੰਮ੍ਰਿਤਸਰ ਦੇ ਲੇਖਕਾਂ ਨੇ ਵੀ ਇਸ ਮਹਿਫਲ ਵਿੱਚ ਚੜ੍ਹਦੀ ਤੋਂ ਚੜ੍ਹਦੀ ਗਜ਼ਲ ਸੁਣਾਈ, ਜਿਸ ਵਿੱਚ ਅਮਰ ਚਿੱਤਰਕਾਰ, ਅਜਾਇਬ ਹੁੰਦਲ, ਵਰਿਆਮ ਅਸਰ, ਖੁਸ਼ਵੰਤ ਕੰਵਲ ਆਦਿ ਦੇ ਨਾਂ ਵਰਣਨਯੋਗ ਹਨ। ਇਹ ਮਹਿਫਲ ਬਹੁਤ ਯਾਦਗਾਰ ਮਹਿਫਲ ਸੀ। ਇਸ ਮਹਿਫਲ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੇ ਅੰਦਾਜ਼ ਨੂੰ ਪ੍ਰਗਟ ਕਰ ਕਰਦਾ ਕਰਦਿਆਂ ਕਿਹਾ ਕਿ ਮੋਹਨ ਸਿੰਘ ਆਪਣਾ ਗਲਾਸ ਫੜ ਕੇ ਉੱਠ ਖਲੋਤਾ ਤੇ ਬੋਲਿਆ, "ਓਏ ਮੁੰਡਿਓ, ਤੁਸੀਂ ਇੰਨਾ ਵਧੀਆ ਲਿਖਦੇ ਹੋ, ਤੁਹਾਡੇ ਕਲਾਮ ਅੱਗੇ ਮੈਂ ਆਪਣੀ ਸਾਰੀ ਕਵਿਤਾ ਵਾਰਨ ਨੂੰ ਤਿਆਰ ਹਾਂ। ਸ਼ਾਬਾਸ਼ ਓਏ ਪੁੱਤਰੋ।" ਲੇਖਕ ਨੂੰ ਲੱਗਦਾ ਸੀ ਕਿ ਜਦੋਂ ਕਿਸੇ ਨੂੰ ਆਸ਼ੀਰਵਾਦ ਦਿੰਦਾ ਤੇ ਉਸ ਦੇ ਬੋਲ ਕਿਸੇ ਰਿਸ਼ੀ ਵਰਗੇ ਜਾਂ ਸਾਧੂ ਵਰਗੇ ਲੱਗਦੇ ਸਨ। ਇਸ ਪ੍ਰਕਾਰ ਡਾਕਟਰ ਕਾਂਗ ਨੇ ਇਸ ਲਿਖਤ ਰਾਹੀਂ ਮੋਹਨ ਸਿੰਘ, ਜਿਹੜੇ ਕਿ ਉੱਨੀ ਸੌ ਪੰਜ ਚ ਪੈਦਾ ਹੋਏ ਤੇ ਉੱਨੀ ਸੌ ਉਣਾਸੀ ਚ ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਦੇ ਬਾਰੇ ਦੱਸਿਆ ਕਿ ਉਹ ਵਧੀਆ ਇਨਸਾਨ ਸਨ। ਮੋਹਨ ਸਿੰਘ ਲੋਕ ਮਨਾਂ 'ਚ ਆਪਣਾ ਸਥਾਨ ਬਣਾ ਚੁੱਕੇ ਸਨ। ਡਾਕਟਰ ਕਾਂਗ ਅਨੁਸਾਰ ਮੋਹਨ ਸਿੰਘ ਆਮ ਆਦਮੀ ਦਾ ਸ਼ਾਇਰ ਹੈ। ਉਸ ਨੂੰ ਹਰ ਆਦਮੀ ਆਪ ਨਾਲ ਉਸ ਦੇ ਬਰਾਬਰ ਤੱਕ ਆ ਕੇ ਨਿਭਣਾ ਆਉਂਦਾ ਸੀ। ਉਸ ਨੂੰ ਦੋਸਤੀਆਂ ਨਿਭਾਉਣ ਦੀ ਕਲਾ ਆਉਂਦੀ ਸੀ। ਉਹ ਕਰਮਸ਼ੀਲ ਮਨੁੱਖ ਸੀ ਤੇ ਸਭ ਤੋਂ ਵੱਡੀ ਗੱਲ ਕਿ ਵਿਰੋਧੀਆਂ ਦਾ ਵਿਰੋਧ ਖਿੜੇ ਮੱਥੇ ਸਵੀਕਾਰ ਕਰਦਾ ਸੀ। ਡਾਕਟਰ ਕਾਂਗ ਨੇ ਪ੍ਰੋਫੈਸਰ ਮੋਹਨ ਸਿੰਘ ਦੀ ਕਾਵਿ ਕਲਾ, ਉਸ ਦੀ ਸੰਪਾਦਨ ਕਲਾ, ਸਾਹਿਤ ਸਭਾਵਾਂ ਵਿੱਚ ਕੇਂਦਰੀ ਭੂਮਿਕਾ ਤੇ ਇੱਕ ਚੰਗੇ ਇਨਸਾਨ ਵਾਲੇ ਗੁਣਾਂ ਨੂੰ ਮੋਹਨ ਸਿੰਘ ਵਿੱਚੋਂ ਪਛਾਣਿਆ। ਡਾਕਟਰ ਕਾਂਗ ਦੇ ਮੋਹਨ ਸਿੰਘ ਨੂੰ ਨੇੜਿਓਂ ਵੇਖਿਆ ਹੋਣ ਕਰਕੇ ਉਸ ਦੀ ਕਲਮ ਉਹ ਸੱਚ ਪ੍ਰਗਟ ਕਰ ਰਹੀ ਹੈ ਜਿਹੜਾ ਪਾਠਕਾਂ ਲਈ ਨਵਾਂ ਹੈ। ਇਸ ਪ੍ਰਕਾਰ ਬਾਤਾਂ ਮੋਹਨ ਸਿੰਘ ਕੀਆਂ ਨਾਂ ਦੇ ਰੇਖਾ ਚਿੱਤਰ ਵਿੱਚ ਸਾਨੂੰ ਕੁਲਬੀਰ ਸਿੰਘ ਕਾਂਗ ਦੇ ਤਜਰਬੇ ਮਿਲਦੇ ਹਨ, ਜਿਨ੍ਹਾਂ ਨੇ ਕਿ ਪ੍ਰੋਫੈਸਰ ਮੋਹਨ ਸਿੰਘ ਨਾਲ ਆਪਣਾ ਸਮਾਂ ਬਿਤਾਇਆ ਤੇ ਉਹਨਾਂ ਦੀਆਂ ਕੁਝ ਯਾਦਾਂ ਨੂੰ ਪਾਠਕਾਂ ਨਾਲ ਸਾਂਝਾ ਕੀਤਾ ਹੈ। ਉਮੀਦ ਹੈ ਤੁਹਾਨੂੰ ਇਹ ਪ੍ਰਸ਼ਨ ਦਾ ਉੱਤਰ ਪਸੰਦ ਆਇਆ ਹੋਵੇਗਾ। ਬਹੁਤ ਬਹੁਤ ਸ਼ੁਕਰੀਆ।